ਬਾਦਸ਼ਾਹ ਕੁਲਵੰਤ ਸਿੰਘ ਵਿਰਕ ਦੇ ਬਾਰੇ ਦੇ ਵਿੱਚ ਗੱਲਬਾਤ। ਇਹ ਰੇਖਾ ਚਿੱਤਰ ਗਦ ਪ੍ਰਵਾਹ ਨਾਂ ਦੀ ਪੁਸਤਕ ਦੇ ਵਿੱਚੋਂ ਲਿਆ ਗਿਆ ਹੈ, ਜਿਸ ਦੇ ਲੇਖਕ ਅਜੀਤ ਕੌਰ ਹਨ ਤੇ ਉਹਨਾਂ ਨੇ ਨਿੱਕੀ ਕਹਾਣੀ ਦੇ ਬਾਦਸ਼ਾਹ ਕੁਲਵੰਤ ਸਿੰਘ ਵਿਰਕ ਦੇ ਜੀਵਨ ਤੇ ਉਹਨਾਂ ਦੀਆਂ ਰਚਨਾਵਾਂ ਬਾਰੇ ਸਾਨੂੰ ਜਾਣਕਾਰੀ ਦਿੰਦਿਆਂ ਹੋਇਆਂ ਕੁਲਵੰਤ ਸਿੰਘ ਵਿਰਕ ਦੀ ਸ਼ਖਸੀਅਤ ਬਾਰੇ ਸਾਨੂੰ ਦੱਸਿਆ ਹੈ। ਨਿੱਕੀ ਕਹਾਣੀ ਦਾ ਬਾਦਸ਼ਾਹ, ਤੁਸੀਂ ਸਮਝਦੇ ਹੋ ਕਿ ਇਹ ਇੱਕ ਅਜਿਹਾ ਰੇਖਾ ਚਿੱਤਰ ਹੈ ਜਿਹੜਾ ਕਿਸੇ ਵਿਅਕਤੀ ਵਿਸ਼ੇਸ਼, ਵਿਸ਼ੇਸ਼ ਕਰਕੇ ਕੁਲਵੰਤ ਸਿੰਘ ਵਿਰਕ ਦੀ ਜਾਣਕਾਰੀ ਦੇਣ ਵਾਲਾ ਹੈ, ਪਰ ਇਸ ਦੇ ਵਿੱਚ ਲੇਖਕਾਂ ਨੇ ਕੁਲਵੰਤ ਸਿੰਘ ਵਿਰਕ ਦੀ ਸ਼ਖਸੀਅਤ ਨੂੰ ਸਿੱਧੇ ਤੌਰ ਤੇ ਸੁਭਾਅ ਦੇ ਰਾਹੀਂ ਨਹੀਂ ਉਭਾਰਿਆ, ਸਗੋਂ ਉਹਨਾਂ ਨੇ ਕੁਲਵੰਤ ਸਿੰਘ ਵਿਰਕ ਨੂੰ ਇੱਕ ਕਹਾਣੀਕਾਰ ਦੇ ਤੌਰ ਤੇ ਇੱਕ ਵਧੀਆ ਕਹਾਣੀਕਾਰ ਨਿਸ਼ਚਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਦੇ ਰਾਹੀਂ ਉਹਦੀ ਪਾਤਰ ਉਸਾਰੀ ਕੀਤੀ ਹੈ। ਇਹ ਜਿਹੜੀ ਵਿਸ਼ਾ ਵਸਤੂ ਹੈ, ਮੈਂ ਕਰਵਾ ਰਹੀ ਹਾਂ ਹਰਫ ਪੰਜਾਬੀ ਚੈਨਲ ਦੇ ਮਾਧਿਅਮ ਰਾਹੀਂ, ਔਰ ਮੈਂ ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਕਰਾਂਗੀ ਕਿ ਹਰਫ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਨਿੱਕੀ ਕਹਾਣੀ ਦਾ ਬਾਦਸ਼ਾਹ ਅਜੀਤ ਕੌਰ ਦਾ ਲਿਖਿਆ ਰੇਖਾ ਚਿੱਤਰ ਹੈ, ਜੋ ਉਸਨੇ ਪ੍ਰਸਿੱਧ ਕਹਾਣੀਕਾਰ ਕੁਲਵੰਤ ਸਿੰਘ ਵਿਰਕ ਬਾਰੇ ਲਿਖਿਆ ਹੈ। ਅਜੀਤ ਕੌਰ ਖੁਦ ਵੀ ਇੱਕ ਵਧੀਆ ਕਹਾਣੀਕਾਰ ਹੈ। ਉਸਨੇ ਕੁਲਵੰਤ ਸਿੰਘ ਵਿਰਕ ਨੂੰ ਪੰਜਾਬੀ ਕਹਾਣੀ ਦਾ ਬਾਦਸ਼ਾਹ ਕਹਿ ਕੇ ਉਸ ਦੀ ਸਿਫਤ ਕੀਤੀ ਹੈ। ਅਜੀਤ ਕੌਰ ਨੇ ਕੁਲਵੰਤ ਸਿੰਘ ਵਿਰਕ ਨੂੰ ਪੰਜਾਬੀ ਕਹਾਣੀ ਦਾ ਵਾਰਸ ਦੱਸਿਆ ਹੈ। ਉਸ ਦੀ ਵਿਸ਼ੇ ਚੋਣ ਤੇ ਵਿਸ਼ੇ ਨੂੰ ਨਿਭਾਉਣ ਦੀ ਕਲਾਤਮਕਤਾ ਬਾਰੇ ਵੀ ਉਸਨੇ ਆਪਣੀਆਂ ਟਿੱਪਣੀਆਂ ਦਿੱਤੀਆਂ ਹਨ। ਇਹ ਰੇਖਾ ਚਿੱਤਰ ਕੁਲਵੰਤ ਸਿੰਘ ਵਿਰਕ ਬਾਰੇ ਬਹੁਤ ਘੱਟ ਜਾਣਕਾਰੀ ਦਿੰਦਾ ਹੈ, ਪਰ ਉਸ ਦੀਆਂ ਕਹਾਣੀਆਂ ਦੇ ਵਿੱਚੋਂ ਉਸ ਦੀ ਸ਼ਖਸੀਅਤ ਦੀ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਕੀਤੀ ਹੈ। ਆਓ ਫਿਰ ਜਾਣਦੇ ਹਾਂ ਇਸ ਰੇਖਾ ਚਿੱਤਰ ਦੀ ਖਾਸੀਅਤ ਕੀ ਹੈ। ਸਭ ਤੋਂ ਪਹਿਲਾਂ ਤਾਂ ਲੇਖਕਾਂ ਨੇ ਸਾਨੂੰ ਦੱਸਿਆ ਹੈ ਕਿ ਕੁਲਵੰਤ ਸਿੰਘ ਵਿਰਕ ਜਿਹੜਾ ਹੈ ਉਹ ਬਹੁਤ ਹੀ ਮਿਹਨਤੀ ਤੇ ਵਧੀਆ ਕਹਾਣੀਕਾਰ ਸੀ, ਜਿਸ ਨੇ ਪੇਂਡੂ ਜੀਵਨ ਦੀਆਂ ਕਹਾਣੀਆਂ ਨੂੰ ਸਾਡੇ ਪੰਜਾਬੀ ਪਾਠਕਾਂ ਦੇ ਸਾਹਮਣੇ ਕੀਤਾ ਹੈ, ਪੇਸ਼ ਕੀਤਾ ਹੈ। ਤੇ ਕਹਾਣੀਕਾਰਾਂ ਨੇ ਇਸ ਦਾ ਜ਼ਿਕਰ ਕਰਦੇ ਹੋਏ ਉਸ ਦੀਆਂ ਵੱਖ-ਵੱਖ ਕਹਾਣੀਆਂ ਦੇ ਹਵਾਲੇ ਦਿੱਤੇ ਹਨ। ਸਭ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਕਿ ਕਹਾਣੀਕਾਰਾਂ ਨੇ ਸਾਨੂੰ ਕੁਲਵੰਤ ਸਿੰਘ ਵਿਰਕ ਦੇ ਸੁਭਾਅ ਤੋਂ ਜਾਣੂ ਕਰਾਉਣ ਵਾਸਤੇ ਦੱਸਿਆ ਹੈ ਕਿ ਕੁਲਵੰਤ ਸਿੰਘ ਵਿਰਕ ਪੰਜਾਬੀ ਦੇ ਤਿੰਨ ਕਹਾਣੀਕਾਰਾਂ ਵਿੱਚੋਂ ਮੁੱਖ ਹੈ। ਉਸ ਦੇ ਅਨੁਸਾਰ ਕੁਲਵੰਤ ਸਿੰਘ ਵਿਰਕ, ਕੁਲਵੰਤ ਸਿੰਘ ਕਰਤਾਰ ਸਿੰਘ ਦੁੱਗਲ ਤੇ ਸੰਤ ਸਿੰਘ ਸੇਖੋਂ ਪੰਜਾਬੀ ਦੇ ਮਹੱਤਵਪੂਰਨ ਕਹਾਣੀਕਾਰ ਹਨ। ਵਿਰਕ ਦੀਆਂ ਕਹਾਣੀਆਂ ਪੜ੍ਹ ਕੇ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ। ਉਹ ਦੱਸਦੀ ਹੈ, ਜਦੋਂ ਕੋਈ ਵਿਰਕ ਦੀ ਕਹਾਣੀ ਪੜ੍ਹਦੀ ਹੈ ਤਾਂ ਸੋਚਦੀ ਹੈ ਉਸ ਨੇ ਇਹ ਗੱਲ ਕਿਉਂ ਨਹੀਂ ਲਿਖੀ। ਭਾਵ ਉਹ ਆਪਣੇ ਆਪ ਨੂੰ ਕਹਾਣੀ ਰਚਨਾ ਵੇਲੇ ਕੁਲਵੰਤ ਸਿੰਘ ਵਿਰਕ ਦੀਆਂ ਕਹਾਣੀਆਂ ਦੇ ਬਰਾਬਰ ਦਾ ਬਣਾਉਣ ਦੀ ਕੋਸ਼ਿਸ਼ ਕਰਦੀ ਹੈ। ਉਹ ਦੱਸਦੀ ਹੈ ਕਿ ਵਿਰਕ ਨਾਲ ਉਸ ਦੀ ਮੁਲਾਕਾਤ ਉੱਨੀ ਸੌ ਬਵੰਜਾ 'ਚ ਹੋਈ ਸੀ, ਜਦੋਂ ਅਜੀਤ ਕੌਰ ਦਾ ਨਵਾਂ-ਨਵਾਂ ਵਿਆਹ ਹੋਇਆ ਸੀ ਤਾਂ ਉਹ ਆਪਣੇ ਪਤੀ ਨਾਲ ਕਰਨਾਲ ਵਿਖੇ ਰਹਿੰਦੀ ਸੀ। ਉਸ ਦੇ ਪਤੀ ਨੇ ਉਸ ਨੂੰ ਕੁਲਵੰਤ ਸਿੰਘ ਵਿਰਕ ਨਾਲ ਮਿਲਵਾਇਆ ਸੀ।
ਉਸ ਤੋਂ ਬਾਅਦ ਕੁਲਵੰਤ ਸਿੰਘ ਵਿਰਕ ਦੀ ਉਸਾਰੀ ਕਰਦੀ ਲਿਖਦੀ ਹੈ ਕਿ ਕੁਲਵੰਤ ਵਿਰਕ, ਜਦੋਂ ਲੇਖਕਾ ਕੁਲਵੰਤ ਵਿਰਕ ਦੇ ਘਰ ਗਈ ਤੇ ਕੁਲਵੰਤ ਸਿੰਘ ਵਿਰਕ ਸੋਫੇ ਤੇ ਚੌਂਕੜੀ ਮਾਰ ਕੇ ਬੈਠਾ ਸੀ, ਕੁਝ ਪੜ੍ਹ ਰਿਹਾ ਸੀ। ਉਸ ਦੀ ਦਾੜ੍ਹੀ ਖੁੱਲੀ ਹੋਈ ਸੀ, ਇਕਹਿਰਾ ਬਦਨ ਸੀ, ਸਿਰ ਤੇ ਵਾਲਾਂ ਦਾ ਛੋਟਾ ਜਿਹਾ ਜੂੜਾ ਸੀ, ਬਾਜ ਵਰਗੀਆਂ ਅੱਖਾਂ ਸਨ ਤੇ ਉਹ ਦੂਸਰੇ ਬੰਦੇ ਨੂੰ ਜਦੋਂ ਵੇਖਦਾ ਸੀ ਤੇ ਉਸ ਦੇ ਹਾਵ ਭਾਵਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦਾ ਸੀ। ਉਹ ਲਿਖਦੀ ਹੈ ਕਿ ਸ਼ਕਲ ਤੋਂ ਵਿਰਕ ਡਾਕੂ ਲੱਗਦਾ ਸੀ। ਉਸ ਨੂੰ ਬਹੁਤ ਖੁਸ਼ੀ ਹੋਈ ਜਦੋਂ ਕੁਲਵੰਤ ਸਿੰਘ ਵਿਰਕ ਨੇ ਅਜੀਤ ਕੌਰ ਬਾਰੇ ਕਿਹਾ ਕਿ ਮੈਂ ਇਸ ਨੂੰ ਜਾਣਦਾ ਹਾਂ। ਕਹਿਣ ਦਾ ਭਾਵ ਕਿ ਕਹਾਣੀਕਾਰ ਨੇ, ਅਜੀਤ ਕੌਰ ਵੀ ਇੱਕ ਕਹਾਣੀਕਾਰ ਹੈ ਤੇ ਉਸਨੇ ਜਦੋਂ ਦੂਜੇ ਕਹਾਣੀਕਾਰ ਬਾਰੇ ਲਿਖਿਆ ਹੈ ਤੇ ਕਹਾਣੀਕਾਰ, ਜਿਹੜੀ ਲੇਖਕਾ ਹੈ, ਆਪਣੀਆਂ ਕਹਾਣੀਆਂ ਦੀ ਗੱਲ ਵੀ ਨਾਲ ਨਾਲ ਕਰਦੀ ਮਹਿਸੂਸ ਹੁੰਦੀ ਹੈ। ਇਸ ਦੇ ਵਿੱਚ ਲੇਖਕ ਨੇ ਅਗਲਾ ਪਹਿਲੀ ਵਾਰ ਜੋ ਅਸੀਂ ਪੁਆਇੰਟ ਲੈ ਸਕਦੇ ਹਾਂ ਕਿ ਵਿਰਕ ਦੁਆਰਾ ਅਜੀਤ ਕੌਰ ਬਾਰੇ ਆਰਟੀਕਲ ਲਿਖਣਾ। ਕੁਲਵੰਤ ਸਿੰਘ ਵਿਰਕ ਨੇ ਇੱਕ ਵਾਰ ਇੱਕ ਚਿੱਠੀ ਲਿਖ ਕੇ ਅਜੀਤ ਕੌਰ ਕੋਲੋਂ ਇੱਕ ਆਰਟੀਕਲ ਮੰਗਵਾਇਆ, ਜਿਸ ਦੇ ਆਧਾਰ ਤੇ ਉਹ ਅਜੀਤ ਕੌਰ ਬਾਰੇ ਕੁਝ ਲਿਖਣਾ ਚਾਹੁੰਦਾ ਸੀ। ਇਹ ਗੱਲ ਅਜੀਤ ਕੌਰ ਨੂੰ ਬਹੁਤ ਚੰਗੀ ਲੱਗੀ ਕਿ ਇੰਨਾ ਵੱਡਾ ਕਹਾਣੀਕਾਰ ਉਸ ਬਾਰੇ ਕੁਝ ਲਿਖਣਾ ਚਾਹੁੰਦਾ ਹੈ। ਉਸ ਨੂੰ ਇਹ ਖਤ ਬਹੁਤ ਚੰਗਾ ਲੱਗਾ ਜਿਸ ਵਿੱਚ ਵਿਰਕ ਨੇ ਆਪਣੀ ਦੋਸਤੀ ਦਾ ਸੁਨੇਹਾ ਭੇਜਿਆ ਸੀ। ਉਸ ਖਤ ਨੇ ਇੰਨੀਆਂ ਗੱਲਾਂ ਕੀਤੀਆਂ ਜਿੰਨੀਆਂ ਵਿਰਕ ਨੇ ਇੰਨੇ ਵਰਿਆਂ ਦੀ ਜਾਣ ਪਛਾਣ ਦੌਰਾਨ ਵੀ ਲੇਖਕਾ ਨਾਲ ਨਹੀਂ ਕੀਤੀਆਂ। ਕਹਿਣ ਦਾ ਭਾਵ ਕਿ ਕੁਲਵੰਤ ਸਿੰਘ ਵਿਰਕ ਵੱਲੋਂ ਅਜੀਤ ਨੂੰ ਲਿਖਿਆ ਅਜੀਤ ਕੌਰ ਨੂੰ ਲਿਖਿਆ ਗਿਆ ਖਤ ਉਸ ਦੇ ਵਾਸਤੇ ਇੱਕ ਕੀਮਤੀ ਪੱਤਰ ਸੀ। ਕੁਲਵੰਤ ਸਿੰਘ ਵਿਰਕ ਦੀਆਂ ਕਹਾਣੀਆਂ ਬਾਰੇ ਅਜੀਤ ਕੌਰ ਦੇ ਵਿਚਾਰ। ਕੁਲਵੰਤ ਸਿੰਘ ਵਿਰਕ, ਕਿਉਂ ਅਜੀਤ ਕੌਰ ਵਿਰਕ ਨੂੰ ਨਿੱਕੀ ਕਹਾਣੀ ਦਾ ਬਾਦਸ਼ਾਹ ਕਹਿੰਦੀ ਹੈ। ਉਹ ਕਹਿੰਦੀ ਹੈ ਕਿ ਉਸ ਨੂੰ ਰੂਸੀ ਕਹਾਣੀ ਦੇ ਚੈਖਵ ਦੇ ਨਾਲ ਤੁਲਨਾ ਦਿੰਦੀ ਹੈ, ਜਿਹੜਾ ਛੋਟੀਆਂ-ਛੋਟੀਆਂ ਘਟਨਾਵਾਂ ਦੇ ਦੁਆਲੇ ਕਹਾਣੀ ਉਸਾਰਦਾ ਹੈ। ਕੁਲਵੰਤ ਸਿੰਘ ਵਿਰਕ ਵੀ ਨਿੱਕੀਆਂ-ਨਿੱਕੀਆਂ ਘਟਨਾਵਾਂ ਵਿੱਚੋਂ ਕਹਾਣੀ ਲੱਭ ਲੈਂਦਾ ਹੈ। ਉਸ ਦੀਆਂ ਕਹਾਣੀਆਂ ਵਿੱਚ ਸਹਿਜ ਸੁਭਾਵਿਕਤਾ ਹੈ। ਉਸ ਦਾ ਅੰਦਾਜ਼ੇ ਬਿਆਨ ਬਿਲਕੁਲ ਵੱਖਰਾ ਹੈ। ਉਹ ਕਹਿੰਦੀ ਹੈ ਕਿ ਵਿਰਕ ਘੱਟ ਬੋਲਦਾ ਹੈ, ਪਰ ਉਸ ਦਾ ਘੱਟ ਬੋਲਣਾ ਉਸ ਦੀ ਆਕੜ ਨਹੀਂ, ਸਗੋਂ ਸੁਭਾਅ ਦਾ ਬਹੁਤ ਸ਼ਰਮੀਲਾ ਹੈ। ਉਹ ਕੁਲਵੰਤ ਸਿੰਘ ਵਿਰਕ ਦੀ ਦੋਸਤੀ ਬਾਰੇ ਵੀ ਗੱਲ ਕਰਦੀ ਹੈ ਕਿ ਉਸ ਦੀ ਬਹੁਤ ਦੋਸਤੀ ਬਹੁਤ ਸਾਦੀ ਅਤੇ ਵਿਖਾਵੇ ਤੋਂ ਰਹਿਤ ਹੈ। ਉਹ ਸਭ ਤੋਂ ਪਹਿਲਾਂ ਕੁਲਵੰਤ ਸਿੰਘ ਵਿਰਕ ਦੀਆਂ ਵੱਖ-ਵੱਖ ਕਹਾਣੀਆਂ ਬਾਰੇ ਜਾਣਕਾਰੀ ਦਿੰਦੀ ਹੈ ਤੇ ਪਹਿਲੀ ਕਹਾਣੀ ਜਿਹੜੀ ਹੈ ਓਪਰੀ ਧਰਤੀ, ਇਹਦੀ ਗੱਲ ਕਰਦੀ ਹੈ। ਕਹਾਣੀ ਓਪਰੀ ਧਰਤੀ ਬਾਰੇ ਅਜੀਤ ਕੌਰ ਲਿਖਦੀ ਹੈ ਕਿ ਕੁਲਵੰਤ ਵਿਰਕ ਨੇ ਇਸ ਕਹਾਣੀ ਵਿੱਚ ਹਜ਼ਾਰਾ ਸਿੰਘ ਨਾਂ ਦੇ ਅਜਿਹੇ ਪਾਤਰ ਦੀ ਉਸਾਰੀ ਕੀਤੀ ਹੈ ਜੋ ਇੱਕ ਚੋਰ ਹੈ ਤੇ ਜਦੋਂ ਦੇਸ਼ ਦੀ ਵੰਡ ਹੋਈ ਤੇ ਹਜ਼ਾਰਾ ਸਿੰਘ ਨੂੰ ਆਪਣਾ ਮੁਲਕ ਛੱਡ ਕੇ ਕਰਨਾਲ ਆਉਣਾ ਪਿਆ ਤਾਂ ਉੱਥੇ ਉਸਨੇ ਕੋਈ ਉਸਨੂੰ ਕੋਈ ਕੰਮਕਾਰ ਨਾ ਲੱਭਾ, ਉਹ ਭੁੱਖ ਨਾਲ ਦਿਨ ਕੱਟ ਰਿਹਾ ਸੀ। ਉਹ ਇੱਕ ਬਹੁਤ ਮਾਹਰ ਚੋਰ ਸੀ। ਉਸ ਨੂੰ ਕਹਾਣੀਕਾਰਾਂ ਨੇ ਕਿਹਾ ਤੇਰੇ ਕੋਲ ਤਾਂ ਇੱਕ ਚੋਰੀ ਕਰ ਉਸ ਨੂੰ ਕਹਾਣੀਕਾਰ ਨੇ ਕਿਹਾ ਕਿ ਤੇਰੇ ਕੋਲ ਤਾਂ ਇੱਕ ਚੋਰੀ ਕਰਨ ਦੀ ਕਲਾ ਹੈ, ਤੂੰ ਉਸ ਨਾਲ ਵੀ ਰੋਟੀ ਖਾ ਸਕਦਾ ਹੈ। ਤੇ ਹਜ਼ਾਰਾ ਸਿੰਘ ਨੇ ਅੱਗੋਂ ਕਿਹਾ ਕਿ ਓਪਰੀ ਧਰਤੀ ਤੇ ਤਾਂ ਚੋਰੀ ਕਰਨ ਦੀ ਵੀ ਹਿੰਮਤ ਨਹੀਂ ਪੈਂਦੀ, ਚੋਰੀ ਕਰਨ ਲਈ ਵੀ ਪੈਰ ਨਹੀਂ ਉੱਠਦੇ। ਇਹ ਡਾਇਲਾਗ ਇਹ ਸਿੱਧ ਕਰਦਾ ਹੈ ਕਿ ਮਨੁੱਖ ਆਪਣੀ ਧਰਤੀ ਤੋਂ ਦੂਰ ਹੋ ਕੇ ਕਿੰਨਾ ਜ਼ਿਆਦਾ ਬੇਬਸ ਹੋ ਜਾਂਦਾ ਹੈ।
ਕਿ ਇੱਕ ਚੰਗੇ ਮਾੜੇ ਕੋਈ ਵੀ ਕੰਮ ਕਰਨ ਵਾਲੇ ਨੂੰ ਵੇਲੇ ਉਸ ਨੂੰ ਹਜ਼ਾਰ ਵਾਰ ਸੋਚਣਾ ਪੈਂਦਾ ਹੈ। ਇਹ ਕਹਾਣੀ ਦੇਸ਼ ਪ੍ਰੇਮ ਦੇ ਵਿਸ਼ੇ ਨੂੰ ਪ੍ਰਗਟ ਕਰਦੀ ਹੈ। ਅਗਲੀ ਕਹਾਣੀ ਖੱਬਲ ਦਾ ਵਿਸ਼ਾ ਵੀ ਲੇਖਕ ਨੇ ਦੱਸਿਆ ਹੈ ਕਿ ਖੱਬਲ ਅਜੀਤ ਕੁਲਵੰਤ ਵਿਰਕ ਦੀ ਕਹਾਣੀ ਹੈ ਤੇ ਅਜੀਤ ਕੌਰ ਇਸ ਕਹਾਣੀ ਬਾਰੇ ਦੀ ਸਿਫਤ ਕਰਦੀ ਲਿਖਦੀ ਹੈ ਕਿ ਇਸ ਕਹਾਣੀ ਵਿੱਚ ਲੇਖਕ ਨੇ ਰਿਸ਼ਤਿਆਂ ਦੀ ਉਸਾਰੀ ਵਾਸਤੇ ਮਨੁੱਖ ਕਿਸ ਤਰ੍ਹਾਂ ਕੋਸ਼ਿਸ਼ ਕਰਦਾ ਹੈ, ਇਸ ਦਾ ਜ਼ਿਕਰ ਕੀਤਾ ਹੈ। ਜਿਸ ਤਰ੍ਹਾਂ ਖੱਬਲ ਇੱਕ ਅਜਿਹਾ ਘਾਹ ਹੁੰਦਾ ਹੈ ਜਿਹੜਾ ਬਿਨਾਂ ਕਿਸੇ ਖੇਤੀਬਾੜੀ ਤੋਂ ਆਪਣੇ ਹੀ ਆਪ ਧਰਤੀ ਉੱਪਰ ਉੱਗ ਜਾਂਦਾ ਹੈ, ਉਸੇ ਪ੍ਰਕਾਰ ਲੇਖਕ ਲੇਖਕ ਦੱਸਦਾ ਹੈ ਕਿ ਮਨੁੱਖ ਬਹੁਤ ਜ਼ਿਆਦਾ ਤਬਾਹੀ ਤੋਂ ਬਾਅਦ ਮੁੜ ਕੇ ਜਿਊਣ ਦੀ ਆਸ ਰੱਖਦਾ ਹੈ। ਖੱਬਲ ਕਹਾਣੀ ਵਿੱਚ ਇੱਕ ਅਜਿਹੀ ਔਰਤ ਦੀ ਕਹਾਣੀ ਹੈ ਜੋ ਪਾਕਿਸਤਾਨ ਦੇ ਵਿੱਚ ਰਹਿ ਜਾਂਦੀ ਇੱਕ ਔਰਤ ਬਾਰੇ ਹੈ। ਉਹ ਇੱਕ ਮੁਸਲਿਮ ਵਿਅਕਤੀ ਦੇ ਨਾਲ ਰਹਿੰਦੀ ਹੈ, ਇੱਕ ਸਿੱਖ ਔਰਤ ਹੈ ਤੇ ਕੱਚੇ ਕੋਠੇ ਵਿੱਚ ਇਕੱਲੀ ਬਿਮਾਰ ਪਈ ਹੈ। ਲੇਖਕ ਦੀ ਡਿਊਟੀ ਲੱਗਦੀ ਹੈ ਕਿ ਉਧਰੋਂ ਪਾਕਿਸਤਾਨ ਤੋਂ ਉਧਾਲੀਆਂ ਪਾਕਿਸਤਾਨ ਉਧਾਲੀਆਂ ਹੋਈਆਂ ਔਰਤਾਂ ਨੂੰ ਵਾਪਸ ਹਿੰਦੁਸਤਾਨ ਲਿਆਵੇ। ਜਦੋਂ ਉਸ ਔਰਤ ਕੋਲ ਗਿਆ ਤਾਂ ਉਸ ਔਰਤ ਨੇ ਉਸ ਨੂੰ ਬੜੇ ਹੀ ਸੁਭਾਵਿਕ ਢੰਗ ਨਾਲ ਕਿਹਾ ਕਿ ਹੁਣ ਤਾਂ ਉਹ ਇੱਕ ਮੁਸਲਮਾਨ ਦੀ ਪਤਨੀ ਹੋ ਗਈ ਹੈ ਤੇ ਹੁਣ ਉਹ ਵਾਪਸ ਹਿੰਦੁਸਤਾਨ ਨਹੀਂ ਜਾ ਸਕਦੀ। ਉਸ ਦੀ ਇੱਕ ਨਨਾਣ ਹੈ ਜਿਸ ਨੂੰ ਕੋਈ ਉਧਾਲ ਕੇ ਲੈ ਗਿਆ ਹੈ। ਉਹ ਲੇਖਕ ਨੂੰ ਬੇਨਤੀ ਕਰਦੀ ਹੈ ਕਿ ਉਸ ਦੀ ਨਨਾਣ ਨੂੰ ਵਾਪਸ ਲਿਆ ਦੇਵੇ। ਉਹ ਜਦੋਂ ਵਾਪਸ ਆ ਜਾਏਗੀ ਤਾਂ ਉਸ ਨੂੰ ਕਿਸੇ ਦੇ ਨਾਲ ਵਿਆਹ ਦੇਵੇਗੀ ਤੇ ਉਸ ਦੀਆਂ ਹੋਰ ਰਿਸ਼ਤੇਦਾਰੀਆਂ ਵੱਧ ਜਾਣਗੀਆਂ ਤੇ ਜਿਊਣ ਦਾ ਆਸਰਾ ਮਿਲ ਜਾਏਗਾ। ਇਸ ਤਰ੍ਹਾਂ ਇਸ ਕਹਾਣੀ ਵਿੱਚ ਲੇਖਕ ਨੇ ਔਰਤ ਦੀ ਕੁਰਬਾਨੀ ਬਾਰੇ ਦੱਸਿਆ ਹੈ ਤੇ ਨਾਲ ਹੀ ਦੱਸਿਆ ਹੈ ਕਿ ਜਦੋਂ ਇਨਸਾਨ ਦੀ ਇੱਕ ਵਾਰ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਘੜੀ ਆਉਂਦੀ ਹੈ ਤਾਂ ਉਸ ਦੇ ਅੰਦਰ ਫਿਰ ਤੋਂ ਜਿਊਣ ਦੀ ਇੱਛਾ ਵੀ ਆਪਣੇ ਆਪ ਪ੍ਰਬਲ ਹੋ ਜਾਂਦੀ ਹੈ। ਮੁਰਦੇ ਦੀ ਤਾਕਤ ਕਹਾਣੀ ਵਿੱਚ ਧਾਰਮਿਕ ਰਸਮਾਂ ਤੇ ਭੇਦਾਂ ਭਾਵਾਂ ਦੀ ਗੱਲ ਕੀਤੀ ਗਈ ਹੈ। ਇਸ ਕਹਾਣੀ ਵਿੱਚ ਮਨੁੱਖ ਦੀ ਮਾਨਸਿਕ ਸ਼ਕਤੀ ਦਾ ਪ੍ਰਗਟਾਵਾ ਹੈ। ਤੂੜੀ ਦੀ ਪੰਡ ਕਹਾਣੀ ਵਿੱਚ ਲੇਖਕ ਨੇ ਬਹਾਦਰ ਸਿੰਘ ਨਾਮ ਦੇ ਪਾਤਰ ਦੀ ਮਾਨਸਿਕਤਾ ਦੱਸੀ ਹੈ, ਜੋ ਚੱਠਾ ਬਰਾਦਰੀ ਨੂੰ ਆਪਣਾ ਪਰਿਵਾਰ ਸਮਝਦਾ ਸੀ। ਉਹ ਪਿਛਲੀ ਪੀੜ੍ਹੀ ਦਾ ਸੀ ਜੋ ਅਗਲੀ ਪੀੜ੍ਹੀ ਵਿੱਚ ਇੱਕ ਭਾਈਚਾਰਾ ਤੇ ਪਿਆਰ ਬਣਾ ਕੇ ਰੱਖਣਾ ਚਾਹੁੰਦਾ ਹੈ। ਉਹ ਚਾਹੁੰਦਾ ਸੀ ਕਿ ਜਿਸ ਤਰ੍ਹਾਂ ਪਹਿਲਾਂ ਵਾਂਗ ਇਕੱਠੇ ਪਰਿਵਾਰ ਰਹਿੰਦੇ ਸਨ, ਉਸੇ ਤਰ੍ਹਾਂ ਹੀ ਉਸ ਤੇ ਅਗਲੀ ਪੀੜ੍ਹੀ ਰਹੇ। ਪਰ ਹੌਲੀ-ਹੌਲੀ ਬਹਾਦਰ ਸਿੰਘ ਨੂੰ ਲੱਗਣ ਲੱਗ ਗਿਆ ਕਿ ਬਰਾਦਰੀ ਵਿੱਚ ਬਹੁਤ ਸਾਰੇ ਨੌਜਵਾਨ ਰੋਜ਼ਗਾਰ ਦੀ ਭਾਲ ਵਿੱਚ ਇੱਧਰ-ਉੱਧਰ ਜਾ ਰਹੇ ਹਨ, ਜਿਸ ਕਰਕੇ ਪਰਿਵਾਰ ਨੂੰ ਇਕੱਠਾ ਰੱਖਣਾ ਔਖਾ ਹੈ। ਜਿਸ ਤਰ੍ਹਾਂ ਤੂੜੀ ਦੀ ਪੰਡ ਵਿੱਚੋਂ ਬਹੁਤ ਸਾਰੇ ਕੱਖ ਕਾਨ ਉੱਠਦੇ ਰਹਿੰਦੇ ਹਨ, ਉਸੇ ਤਰ੍ਹਾਂ ਬਹਾਦਰ ਸਿੰਘ ਨੂੰ ਲੱਗਿਆ ਕਿ ਵਗਦੇ ਦਰਿਆ ਵਿੱਚ ਜਿਵੇਂ ਤੂੜੀ ਦੀ ਪੰਡ ਖੁੱਲ੍ਹ ਜਾਵੇ ਤੇ ਸਾਰੇ ਕੱਖ ਦਰਿਆ ਵਿੱਚ ਰੁੜ੍ਹ ਜਾਂਦੇ ਹਨ, ਉਸੇ ਤਰ੍ਹਾਂ ਹੀ ਆਧੁਨਿਕਤਾ ਦੇ ਆਉਣ ਨਾਲ ਪੁਰਾਣੇ ਰਿਸ਼ਤੇ ਖਤਮ ਹੋ ਜਾਂਦੇ ਹਨ ਤੇ ਹੁਣ ਪਰਿਵਾਰਾਂ ਨੂੰ ਇਕੱਠੇ ਰੱਖਣਾ ਔਖਾ ਹੈ। ਇੱਕ ਕਹਾਣੀ ਵਿੰਕੀ ਵਿੱਚ ਔਰਤ ਦੀ ਦ੍ਰਿੜਤਾ ਦੱਸੀ ਹੈ, ਪਿਆਰ ਦੇ ਜਜ਼ਬੇ ਦਾ ਪ੍ਰਗਟਾਵਾ ਕੀਤਾ ਹੈ। ਲੇਖਕ ਨੇ ਵਿੰਕੀ ਨਾਂ ਦੀ ਕੁੜੀ, ਜਿਹੜੀ ਕਿ ਮੁੱਖ ਨਾਇਕਾ ਹੈ, ਉਸ ਦੀ ਗੱਲ ਕੀਤੀ ਹੈ ਕਿ ਵਿੰਕੀ ਦੇ ਮਾਪੇ ਉਸ ਦੇ ਵਿਆਹ ਲਈ ਕਾਹਲੇ ਸਨ, ਪਰ ਵਿੰਕੀ ਦਾ ਰਿਸ਼ਤਾ ਤੈਅ ਕਰਨਾ ਚਾਹੁੰਦੇ ਸਨ। ਕਹਾਣੀਕਾਰ ਕੋਲੋਂ ਵਿੰਕੀ ਮਦਦ ਮੰਗਦੀ ਹੈ। ਕਹਾਣੀਕਾਰ ਵਿੰਕੀ ਦੇ ਪਿਤਾ ਨਾਲ ਗੱਲ ਕਰਦਾ ਹੈ, ਪਰ ਉਸ ਦਾ ਪਿਤਾ ਇਹ ਕਹਿੰਦਾ ਹੈ ਕਿ ਆਪਣੀ ਧੀ ਦੀ ਪਸੰਦ ਨੂੰ ਪ੍ਰਵਾਨ ਚੜ੍ਹਾਉਣ ਲਈ ਤਿਆਰ ਹੈ, ਪਰ ਇੱਕ ਪਾਸਿਓਂ ਗੱਲ ਪੱਕੀ ਹੋਏ ਬਿਨਾਂ ਦੂਜੇ ਪਾਸਿਓਂ ਤੋੜਨ ਨੂੰ ਸਿਆਣਪ ਨਹੀਂ ਸਮਝਦਾ।
ਲੇਖਕ ਵਿੰਕੀ ਨੂੰ ਕਹਿੰਦਾ ਹੈ ਕਿ ਉਹ ਸੁਦੀਪ ਨੂੰ ਕਹੇ। ਸੁਦੀਪ ਕੌਣ ਹੈ? ਸੁਦੀਪ ਵਿੰਕੀ ਦਾ ਪ੍ਰੇਮੀ ਹੈ, ਕਿ ਪੰਦਰਾਂ ਦਿਨਾਂ ਤੱਕ ਉਹ ਆਪਣੇ ਘਰ ਵਾਲਿਆਂ ਦੀ ਹਾਂ ਕਰਵਾ ਦੇਵੇ, ਨਹੀਂ ਤਾਂ ਦੂਜੇ ਮੁੰਡੇ ਨਾਲ ਵਿਆਹ ਕਰਾ ਲਏਗੀ। ਵਿੰਕੀ ਝੱਟ ਜਵਾਬ ਦਿੰਦੀ ਹੈ, ਜਿਹੜੀ ਗੱਲ ਮੈਂ ਅਸਲ ਵਿੱਚ ਨਹੀਂ ਕਰਨੀ, ਉਸ ਬਾਰੇ ਮੈਂ ਕੀ ਕਹਿ ਸਕਦੀ ਹਾਂ। ਕਹਾਣੀਕਾਰ ਨੇ ਇਸ ਕਹਾਣੀ ਦੇ ਵਿੱਚ ਦ੍ਰਿੜ ਵਿਸ਼ਵਾਸ, ਅਟਲ ਇਰਾਦਾ ਤੇ ਮੁਹੱਬਤ ਦੀ ਪਕਿਆਈ ਦਾ ਜ਼ਿਕਰ ਕੀਤਾ ਹੈ। ਮੈਨੂੰ ਜਾਣਨਾ ਹੈ ਕਹਾਣੀ ਵਿੱਚ ਕਹਾਣੀਕਾਰ ਨੇ ਇਹ ਦੱਸਿਆ ਹੈ ਕਿ ਜਦੋਂ ਕੋਈ ਵਿਅਕਤੀ ਨੂੰ ਇਹ ਅਹਿਸਾਸ ਹੋ ਜਾਂਦਾ ਹੈ ਕਿ ਨਵੀਂ ਜਗ੍ਹਾ ਤੇ ਉਸ ਨੂੰ ਕੋਈ ਨਹੀਂ ਜਾਣਦਾ, ਤਾਂ ਜ਼ਿੰਦਗੀ ਜਿਊਣ ਲਈ ਬਹੁਤ ਜ਼ਿਆਦਾ ਦਿਲਚਸਪੀ ਨਹੀਂ ਲੈਂਦਾ। ਉਹ ਬਹੁਤ ਜ਼ਿਆਦਾ ਤਿਆਰ ਹੋਣਾ ਜਾਂ ਆਪਣੇ ਆਪ ਨੂੰ ਸਵਾਰਨ ਵੱਲ ਧਿਆਨ ਨਹੀਂ ਦਿੰਦਾ। ਪਰ ਜਦੋਂ ਉਸ ਨੂੰ ਇਹ ਪਤਾ ਲੱਗ ਜਾਵੇ ਕਿ ਜਿੱਥੇ ਰਹਿ ਰਿਹਾ ਹੈ ਉਸ ਨੂੰ ਲੋਕ ਜਾਣਦੇ ਹਨ, ਤੇ ਆਪਣੇ ਆਪ ਨੂੰ ਸਵਾਰ ਕੇ ਤੇ ਵਧੀਆ ਰੱਖਣ ਦੀ ਕੋਸ਼ਿਸ਼ ਕਰਦਾ ਹੈ। ਕਹਾਣੀਕਾਰ ਉਸ ਮਜ਼ਦੂਰ ਨੂੰ ਪੁੱਛਦਾ ਹੈ ਕਿ ਉਹ ਸਾਂਗਲੇ ਪਾਕਿਸਤਾਨ ਤੋਂ ਆਇਆ ਹੈ, ਤਾਂ ਉਹ ਹਾਂ ਵਿੱਚ ਜਵਾਬ ਦਿੰਦਾ ਹੈ। ਕਹਾਣੀਕਾਰ ਨੂੰ ਪਤਾ ਸੀ ਕਿ ਸਾਂਗਲੇ ਇੱਕ ਪਹਾੜੀ ਹੈ ਜਿੱਥੇ ਪੱਥਰ ਕੱਟ ਕੇ ਗੱਡੀ ਦੀਆਂ ਲਾਈਨਾਂ ਵਿਛਾ ਤੇ ਵਿਛਾਇਆ ਵਿਛਾਈਆਂ ਗਈਆਂ ਹਨ। ਲੇਖਕ ਪੁੱਛਦਾ ਹੈ, ਸਾਂਗਲੇ ਦੀ ਪਹਾੜੀ ਤੇ ਕਦੀ ਚੜ੍ਹਿਆ ਹੈ? ਮਜ਼ਦੂਰ ਉਛਲ ਪੈਂਦਾ ਹੈ। ਉਹ ਕਹਿੰਦਾ ਹੈ, ਤੂੰ ਮੈਨੂੰ ਜਾਣਦਾ ਹੈ? ਤੂੰ ਵੀ ਸਾਂਗਲੇ ਦਾ ਹਾਂ? ਆਹੋ, ਲੇਖਕ ਨੇ ਐਵੇਂ ਕਹਿ ਦਿੱਤਾ। ਇਸ ਆਹੋ ਨਾਲ ਮਜ਼ਦੂਰ ਦੀ ਜ਼ਿੰਦਗੀ 'ਚ ਪਰਿਵਰਤਨ ਆ ਗਿਆ। ਉਸ ਨੂੰ ਲੱਗਿਆ ਕਿ ਉਸ ਨੂੰ ਉੱਥੇ ਉਸ ਨੂੰ ਇੱਥੇ ਕੋਈ ਨਾ ਕੋਈ ਨਾ ਕੋਈ ਤਾਂ ਜਾਣਦਾ ਹੈ, ਇਸ ਕਰਕੇ ਉਸ ਨੂੰ ਚੰਗੀ ਤਰ੍ਹਾਂ ਰਹਿਣਾ ਚਾਹੀਦਾ ਹੈ। ਉਸ ਨੇ ਸੜਕ ਤੇ ਸੌਣਾ ਛੱਡ ਕੇ ਕਮਰਾ ਕਿਰਾਏ ਤੇ ਲੈ ਲਿਆ। ਆਪਣੇ ਰਿਕਸ਼ੇ ਤੇ ਸੈਰ ਕਰਾਉਣ ਲਈ ਕਹਾਣੀਕਾਰ ਨੂੰ ਬਿਠਾ ਕੇ ਆਪਣੇ ਘਰ ਲੈ ਆਂਦਾ। ਉਸ ਨੇ ਕਿਹਾ ਕਿ ਉਸ ਦੇ ਪਿੰਡ ਦਾ ਇਹ ਉਸ ਦੇ ਪਿੰਡ ਦਾ ਹੈ ਤੇ ਮਹਿਸੂਸ ਕੀਤਾ ਜਦੋਂ ਦਾ ਉਹ ਪਾਕਿਸਤਾਨ ਆਇਆ ਸੀ ਉਸ ਨੂੰ ਕੋਈ ਨਹੀਂ ਜਾਣਦਾ ਸੀ, ਪਰ ਜਦੋਂ ਲੇਖਕ ਬਾਰੇ ਉਸ ਨੂੰ ਪਤਾ ਲੱਗਾ ਕਿ ਉਸ ਨੂੰ ਜਾਣਦਾ ਹੈ, ਤਾਂ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਖਾਸ ਬਦਲਾਅ ਮਹਿਸੂਸ ਹੋਇਆ। ਅਗਲੀ ਕਹਾਣੀ ਧਰਤੀ ਹੇਠਲਾ ਬਲਦ, ਇਹ ਆਪਣੀ ਕਿਸਮ ਦੀ ਕਹਾਣੀ ਹੈ। ਇਸ ਕਹਾਣੀ ਵਿੱਚ ਕਰਮ ਸਿੰਘ ਨਾਂ ਦਾ ਵਿਅਕਤੀ ਦੁੱਖਾਂ ਦਾ ਪਹਾੜ ਚੁੱਕ ਕੇ, ਕਰਮ ਸਿੰਘ ਨਾਂ ਦੇ ਫੌਜੀ ਦਾ ਪਿਤਾ ਇੱਕ ਧਰਤੀ ਹੇਠਲੇ ਬਲਦ ਵਾਂਗ ਹੈ, ਜੋ ਆਪਣੇ ਸਿਰ ਤੇ ਦੁੱਖਾਂ ਦਾ ਪਹਾੜ ਚੁੱਕ ਚੁੱਕ ਕੇ ਆਪਣਾ ਦੁੱਖ ਜ਼ਾਹਰ ਨਹੀਂ ਕਰਦਾ। ਉਹ ਆਪਣੇ ਪੁੱਤਰ ਕਰਮ ਸਿੰਘ ਦੀ ਮੌਤ ਦੀ ਖਬਰ ਪਿੰਡ ਪਹੁੰਚਣ ਤੋਂ ਕੁਝ ਦਿਨ ਮਗਰੋਂ ਕਰਮ ਸਿੰਘ ਦੇ ਦੋਸਤ ਮਾਨ ਸਿੰਘ ਦੇ ਇੱਕ ਮਹੀਨੇ ਦੀ ਛੁੱਟੀ ਆਉਣ ਤੇ ਕਰਮ ਸਿੰਘ ਦੇ ਘਰ ਜਾਣਾ ਤੇ ਕਰਮ ਸਿੰਘ ਦੇ ਮਾਪਿਆਂ ਵੱਲੋਂ ਕਰਮ ਸਿੰਘ ਦੀ ਮੌਤ ਦਾ ਰਾਜ਼ ਛੁਪਾ ਕੇ ਰੱਖਣਾ ਇਸ ਕਹਾਣੀ ਦੀ ਖਾਸੀਅਤ ਹੈ। ਇਸ ਕਹਾਣੀ ਵਿੱਚ ਕਰਮ ਸਿੰਘ ਦੇ ਪਿਤਾ ਨੇ ਆਪਣੇ ਪੁੱਤਰ ਦੇ ਦੋਸਤ ਮਾਨ ਸਿੰਘ ਨੂੰ ਇਹ ਜ਼ਾਹਰ ਨਾ ਹੋਣ ਦਿੱਤਾ ਕਿ ਉਸ ਦਾ ਦੋਸਤ ਕਰਮ ਸਿੰਘ ਮਾਰਿਆ ਗਿਆ ਹੈ। ਜਦੋਂ ਮਾਨ ਸਿੰਘ ਪੁੱਛਦਾ ਹੈ ਕਿ ਤੁਸੀਂ ਮੈਨੂੰ ਆਉਂਦਿਆਂ ਹੀ ਕਿਉਂ ਨਾ ਦੱਸਿਆ ਕਿ ਕਰਮ ਸਿੰਘ ਮਾਰਿਆ ਗਿਆ ਹੈ, ਤਾਂ ਕਰਮ ਸਿੰਘ ਦੇ ਪਿਤਾ ਨੇ ਕਿਹਾ, ਐਵੇਂ ਅਸਾਂ ਆਖਿਆ ਮੁੰਡਾ ਆਇਆ ਛੁੱਟੀ, ਇਹਦੀ ਛੁੱਟੀ ਨਾ ਖਰਾਬ ਹੋਵੇ, ਫੌਜੀ ਨੂੰ ਛੁੱਟੀ ਬੜੀ ਪਿਆਰੀ ਹੁੰਦੀ ਹੈ। ਤੇ ਮਾਨ ਸਿੰਘ ਨੂੰ ਇੰਜ ਲੱਗਿਆ ਜਿਵੇਂ ਕਰਮ ਸਿੰਘ ਦਾ ਪਿਤਾ ਉਹ ਬਲਦ ਹੈ ਜਿਸ ਨੇ ਸਾਰੀ ਧਰਤੀ ਦਾ ਭਾਰ ਆਪਣੇ ਸਿੰਗਾਂ ਤੇ ਚੁੱਕਿਆ ਹੈ, ਜਿਹੜਾ ਭਾਰ ਥੱਲੇ ਦੱਬਿਆ ਹੋਣ ਪਿੱਛੋਂ ਵੀ ਲੋਕਾਂ ਦਾ ਭਾਰ ਚੁੱਕਣਾ ਚਾਹੁੰਦਾ ਹੈ। ਇਹ ਕਹਾਣੀ ਪਿਛਲੀ ਪੀੜ੍ਹੀ ਦੀ ਸਹਿਣਸ਼ੀਲਤਾ, ਦੁੱਖਾਂ ਨੂੰ ਜਰਨ ਦੀ ਤਾਕਤ ਨੂੰ ਪ੍ਰਗਟਾਉਂਦੀ ਹੈ।
ਦੁੱਧ ਦਾ ਛੱਪੜ ਕਹਾਣੀ ਦਾ ਲੇਖਕਾ ਲੇਖਕ ਕੁਲਵੰਤ ਸਿੰਘ ਵਿਰਕ ਦੇ ਲਿਖਣ ਦੀ ਲੇਖਕਾ ਸ਼ਲਾਘਾ ਕਰਦੀ ਹੈ। ਉਸ ਦੀਆਂ ਕਹਾਣੀਆਂ ਦੇ ਵਿੱਚ ਉਸ ਦੇ ਪਾਤਰਾਂ ਰਾਹੀਂ ਉਸ ਦੀ ਸ਼ਖਸੀਅਤ ਉਸਾਰੀ ਕਰਦੀ ਹੈ। ਉਹ ਲਿਖਦੀ ਹੈ ਕਿ ਜਿੰਨਾ ਵਧੀਆ ਕੋਈ ਲੇਖਕ ਲਿਖ ਖੁਦ ਹੋਏਗਾ, ਓਨਾ ਹੀ ਵਧੀਆ ਉਹ ਸਾਹਿਤ ਲਿਖੇਗਾ। ਉਹ ਕਹਿੰਦੀ ਹੈ ਕਿ ਕੁਲਵੰਤ ਸਿੰਘ ਵਿਰਕ ਸੁਭਾਵਿਕ ਤੌਰ ਤੇ ਮਾਨਵਵਾਦੀ ਸੋਚ ਵਾਲਾ ਕਹਾਣੀਕਾਰ ਹੈ। ਉਸ ਦੀਆਂ ਕਹਾਣੀਆਂ ਦੇ ਵਿਸ਼ੇ ਦੀ ਮਾਨਵਤਾ ਜਾਂ ਇਨਸਾਨੀਅਤ ਨੂੰ ਪ੍ਰਗਟਾਉਂਦੇ ਹਨ। ਉਸ ਦੀ ਕਹਾਣੀ ਦੁੱਧ ਦਾ ਛੱਪੜ ਇੱਕ ਖੂਬਸੂਰਤ ਕਹਾਣੀ ਹੈ। ਇਸ ਕਹਾਣੀ ਵਿੱਚ ਬੜੀ ਸੰਜਮਤਾ ਤੇ ਸੁਚਮਤਾ ਨਾਲ ਵਿਸ਼ਾ ਲਿਆ ਗਿਆ ਹੈ। ਇਸ ਕਹਾਣੀ ਵਿੱਚ ਦੋ ਚਾਚੇ ਤਾਏ ਦੇ ਪੁੱਤਰਾਂ ਦੀ ਕਹਾਣੀ ਹੈ, ਜਿਨ੍ਹਾਂ ਵਿੱਚ ਇੱਕ ਬੜਾ ਸਿੱਧਾ ਹੈ ਤੇ ਦੂਜਾ ਥੋੜ੍ਹਾ ਜਿਹਾ ਸ਼ਰਾਰਤੀ ਹੈ। ਇੱਕ ਖੇਤਾਂ ਵਿੱਚ ਹੱਡ ਭੰਨ ਕੇ ਕੰਮ ਕਰਦਾ ਹੈ ਤੇ ਦੂਜਾ ਸ਼ੌਕੀਨੀਆਂ ਕਰਕੇ ਪਿੰਡ ਦਾ ਗੇੜਾ ਮਾਰ ਕੇ ਤੇ ਸ਼ਾਮੀਂ ਆਪਣੀ ਪਤਨੀ ਕੋਲ ਘਰ ਆ ਪੈਂਦਾ ਹੈ। ਪਰ ਇਸ ਕਹਾਣੀ ਦਾ ਵਿਸਤਾਰ ਵਿਸ਼ਵ ਵਿਆਪੀ ਹੈ। ਇਸ ਕਹਾਣੀ ਵਿੱਚ ਅਸੀਂ ਵੇਖਦੇ ਹਾਂ ਕਿ ਜਿਹੜਾ ਭਰਾ ਸਾਦਾ ਤੇ ਸਿੱਧਾ ਹੁੰਦਾ ਹੈ, ਉਹ ਜਿੰਦਾ ਦਿਲ ਹੈ। ਉਹ ਆਪਣੇ ਵੱਡੇ ਭਰਾ ਦੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰ ਦਿੰਦਾ ਹੈ ਤੇ ਘਰ ਵਿੱਚ ਲੜਾਈ ਨਾ ਪਵੇ, ਇਸ ਵਾਸਤੇ ਉਹ ਕਈ ਤਰ੍ਹਾਂ ਦੇ ਝੂਠ ਵੀ ਬੋਲਦਾ ਹੈ। ਲੇਖਕ ਨੇ ਇਸ ਕਹਾਣੀ ਨੂੰ ਜਿੱਥੇ ਪਰਿਵਾਰਕ ਪੱਧਰ ਤੇ ਲਿਆ ਹੈ, ਉੱਥੇ ਨਾਲ ਹੀ ਉਸਨੇ ਵਿਸ਼ਵ ਪੱਧਰ ਤੇ ਅਮੀਰ ਅਤੇ ਗਰੀਬ ਮੁਲਕਾਂ ਦੇ ਆਪਸੀ ਟੱਕਰ ਤੇ ਗਰੀਬ ਮੁਲਕਾਂ ਦੇ ਝੁਕ ਜਾਣ ਦੀ ਕਹਾਣੀ ਵੀ ਇਸ ਰਾਹੀਂ ਬਿਆਨ ਕੀਤੀ ਹੈ। ਲੇਖਕ ਅਨੁਸਾਰ ਇਹ ਕਹਾਣੀ ਟਕਰਾਓ ਤੇ ਤਣਾਅ ਦੋਹਾਂ ਨੂੰ ਪੇਸ਼ ਕਰਦੀ ਹੈ। ਇਸ ਪ੍ਰਕਾਰ ਕੁਲਵੰਤ ਸਿੰਘ ਵਿਰਕ ਦੀਆਂ ਕਹਾਣੀਆਂ ਨੂੰ ਕਹਾਣੀਆਂ ਦੇ ਵਿਸ਼ੇ ਮਾਨਵਤਾ, ਸਮਾਜਿਕ ਸਰੋਕਾਰ, ਰਿਸ਼ਤਿਆਂ ਦੀ ਖੂਬਸੂਰਤੀ ਦਾ ਬਿਆਨ ਹਨ। ਕਹਾਣੀਕਾਰ ਅਜੀਤ ਕੌਰ ਦੱਸਦੀ ਹੈ ਕਿ ਵਿਰਕ ਆਪਣੀਆਂ ਕਹਾਣੀਆਂ ਵਿੱਚ ਆਪਣੇ ਪਾਤਰਾਂ ਦੇ ਮੂੰਹੋਂ ਬਹੁਤ ਜ਼ਿਆਦਾ ਕਾਵਿਮਈ ਭਾਸ਼ਾ ਦਾ ਪ੍ਰਯੋਗ ਨਹੀਂ ਕਰਦਾ ਤੇ ਨਾ ਹੀ ਉਹ ਭਾਵੁਕ ਅਤੇ ਕਾਵਿਕ ਗੱਲਾਂ ਹੀ ਪਾਤਰਾਂ ਦੇ ਮਨਾਂ ਚੋਂ ਕਰਾਉਂਦਾ ਹੈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਭਾਵੁਕ ਨਹੀਂ। ਉਹ ਭਾਵੁਕ ਹੈ, ਉਸ ਦੀ ਭਾਵੁਕਤਾ ਚਮਤਕਾਰ ਵਾਂਗ ਲੱਗਦੀ ਹੈ। ਉਹ ਪਾਤਰਾਂ ਦੇ ਐਕਸ਼ਨ ਤੇ ਪਾਤਰਾਂ ਦੀ ਇੱਕ ਦੂਜੇ ਪ੍ਰਤੀ ਸਰੀਰਕ ਭਾਸ਼ਾ ਨੂੰ ਬੜੇ ਸੰਕੇਤਕ ਤੌਰ ਤੇ ਪ੍ਰਯੋਗ ਕਰਦਾ ਹੈ। ਲੇਖਕਾ ਨੇ ਉਸ ਦੀ ਕਹਾਣੀ ਸ਼ਾਹ ਵੇਲਾ ਵਿੱਚ ਕਰਤਾਰੀ ਨਾਂ ਦੀ ਪਾਤਰ ਦੇ ਮਨ ਵਿੱਚ ਤੇਜੂ ਪ੍ਰਤੀ ਪ੍ਰੇਮ ਦੀ ਭਾਵਨਾ ਨੂੰ ਪ੍ਰਗਟ ਕਰਨ ਦੇ ਲੇਖਕ ਦੇ ਢੰਗ ਨੂੰ ਬਹੁਤ ਜ਼ਿਆਦਾ ਸਲਾਹਿਆ ਹੈ। ਇਸ ਪ੍ਰਕਾਰ ਕਹਾਣੀਕਾਰ ਅਜੀਤ ਕੌਰ ਨੇ ਇਸ ਰੇਖਾ ਚਿੱਤਰ ਵਿੱਚ ਸਿੱਧੇ ਤੌਰ ਤੇ ਭਾਵੇਂ ਕੁਲਵੰਤ ਸਿੰਘ ਵਿਰਕ ਦੇ ਸੁਭਾਅ ਤੇ ਉਹਦੀਆਂ ਨਿੱਜੀ ਜੀਵਨ ਬਾਰੇ ਬਹੁਤੀ ਜਾਣਕਾਰੀ ਨਹੀਂ ਦਿੱਤੀ, ਪਰ ਉਹਨਾਂ ਦੀਆਂ ਕਹਾਣੀਆਂ ਦੇ ਹਵਾਲੇ ਨਾਲ ਉਹਨਾਂ ਨੇ ਇੱਕ ਉੱਤਮ ਕਹਾਣੀਕਾਰ, ਇੱਕ ਵਧੀਆ ਇਨਸਾਨ ਦੇ ਤੌਰ ਤੇ ਪ੍ਰਗਟ ਕੀਤਾ ਹੈ। ਉਹ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਸਮਾਜ ਨੂੰ ਸਮਝਣ ਵਾਲਾ ਕਹਾਣੀਕਾਰ ਹੈ, ਜਿਸ ਦੀਆਂ ਕਹਾਣੀਆਂ ਵਿੱਚ ਪੇਂਡੂ ਜੀਵਨ ਦੇ ਨਾਲ-ਨਾਲ ਦੇਸ਼ ਵੰਡ ਦੇ ਸਮੇਂ ਦੇ ਦੁਖਾਂਤ ਨੂੰ ਪੇਸ਼ ਕੀਤਾ ਗਿਆ ਹੈ। ਅੰਤ ਵਿੱਚ ਇਸ ਕਹਾਣੀ ਇਸ ਕਾਲ ਦੀ ਕਹਾਣੀ ਭਵਿੱਖਬਾਣੀ ਅਜੀਤ ਕੌਰ ਕਰਦੀ ਹੈ ਕਿ ਸੈਂਕੜੇ ਸਾਲ ਪਿੱਛੋਂ ਜਦੋਂ ਪੰਜਾਬੀ ਸਾਹਿਤ ਦਾ ਇਤਿਹਾਸ ਪੜ੍ਹਿਆ ਜਾਏਗਾ, ਕਹਾਣੀਆਂ ਪੜ੍ਹੀਆਂ ਜਾਣਗੀਆਂ, ਤਾਂ ਵਿਰਕ ਦੀਆਂ ਕਹਾਣੀਆਂ ਨੂੰ ਲੋਕ ਜ਼ਰੂਰ ਪੜ੍ਹਨਗੇ। ਇਹਨਾਂ ਕਹਾਣੀਆਂ ਦੇ ਪਾਤਰਾਂ ਦੇ ਵਿੱਚੋਂ ਕੁਲਵੰਤ ਸਿੰਘ ਵਿਰਕ ਦੇ ਅਕਸ ਨੂੰ ਵੇਖਣ ਦੀ ਕੋਸ਼ਿਸ਼ ਕੀਤੀ ਜਾਏਗੀ। ਇਸ ਪ੍ਰਕਾਰ ਨਿੱਕੀ ਕਹਾਣੀ ਦਾ ਬਾਦਸ਼ਾਹ ਰੇਖਾ ਚਿੱਤਰ ਵਿੱਚ ਸਾਨੂੰ ਬਾਕੀ ਰੇਖਾ ਚਿੱਤਰਾਂ ਵਾਂਗ ਕਿਸੇ ਵਿਅਕਤੀ ਦੇ ਜੀਵਨ ਦੀਆਂ ਘਟਨਾਵਾਂ ਦਾ ਪ੍ਰਗਟਾਵਾ ਘੱਟ ਮਿਲਿਆ ਹੈ, ਸਗੋਂ ਇਸ ਵਿੱਚ ਕੁਲਵੰਤ ਸਿੰਘ ਵਿਰਕ ਦੀਆਂ ਕਹਾਣੀਆਂ ਦਾ ਵੇਰਵਾ ਜ਼ਿਆਦਾ ਹੈ। ਤੇ ਲੇਖਿਕਾ ਇਹ ਦੱਸਣਾ ਚਾਹੁੰਦੀ ਹੈ ਕਿ ਕੁਲਵੰਤ ਸਿੰਘ ਵਿਰਕ ਇੱਕ ਮਾਨਵਵਾਦੀ ਵਿਸ਼ੇ ਲੈਣ ਵਾਲਾ ਕਹਾਣੀਕਾਰ ਹੈ ਤੇ ਇੱਕ ਬਹੁਤ ਵਧੀਆ ਵਿਅਕਤੀ ਸੀ, ਜਿਹੜਾ ਕਿ ਨੈਤਿਕ ਕਦਰਾਂ ਕੀਮਤਾਂ ਤੇ ਸਮਾਜਿਕ ਸਰੋਕਾਰਾਂ ਦੀ, ਸਮਾਜਿਕ ਵਿਸ਼ਿਆਂ ਦੀ ਗੱਲ ਕਰਦਾ ਹੈ। ਉਮੀਦ ਹੈ ਤੁਹਾਨੂੰ ਇਹ ਵਿਸ਼ਾ ਪਸੰਦ ਆਇਆ ਹੋਵੇਗਾ। ਬਹੁਤ ਬਹੁਤ ਧੰਨਵਾਦ।